ਕਹਿੰਦੇ ਸ਼ੇਰ ਦੀ ਸ਼ਰਨ ਦੇ ਵਿੱਚ ਆਉਣ ਦਾ ਕੀ ਫਾਇਦਾ ਜੇ ਭਗਵਾਨ ਗਿੱਦੜ ਹੀ ਖਾ ਜਾਵੇ ਸਾਨੂੰ। ਆਪਾਂ ਇੱਥੇ ਬੈਠੇ ਆ ਨਾ, ਹਾਂ ਗੁਰਬਾਣੀ ਕਹਿੰਦੀ ਇਹ ਲੇਖ ਨਾ ਮਿਟੀ ਹੈ ਸਖੀ ਜੋ ਲਿਖਿਆ ਕਰਤਾਰ। ਕਰਮ ਬਦਲਣਗੇ, ਸੰਗਤ ਦੇ ਵਿੱਚ ਆ ਕੇ ਚੰਗੇ ਬੰਦਿਆਂ ਦੀ ਸੰਗਤ ਕਰੋਗੇ, ਚੰਗੇ ਕਰਮ ਕਰੋਗੇ, ਪਰ ਜੋ ਪਿਛਲਾ ਲਿਖਿਆ ਗਿਆ ਉਹ ਕਿਵੇਂ ਮਿਟੂਗਾ? ਹੁਣ ਇੱਥੇ ਭਗਤ ਤਰਲੋਚਨ ਜੀ ਕਹਿੰਦੇ ਨੇ, ਰੱਬ ਨੂੰ ਕਹਿੰਦੇ ਨੇ, ਰੱਬ ਨਾਲ ਗੱਲਬਾਤ ਕਰਦੇ ਨੇ। ਕੀ ਕਹਿੰਦੇ ਨੇ? ਕਹਿੰਦੇ ਰੱਬ ਜੀ, ਕਹਿੰਦੇ ਤਵ ਗੁਣ ਕਹਾਂ ਜਗਤ ਗੁਰਾ ਜਿਉ ਕਰਮ ਨ ਨਾਸੈ। ਕਹਿੰਦੇ ਜਗਤ ਦੇ ਗੁਰੂ ਅਕਾਲ ਪੁਰਖ, ਇਹ ਦੁਨੀਆ ਦੇ ਪਾਲਣਹਾਰੇ, ਕੀ ਫਾਇਦਾ ਤੇਰੀ ਸ਼ਰਨ ਦੇ ਵਿੱਚ ਆਇਆ ਜੇ ਸਾਡੇ ਕਰਮ ਨਾ ਬਦਲੇ ਜਾਣ, ਜੇ ਸਾਡੇ ਕਰਮ ਨਾ ਬਦਲੇ ਜਾਣ, ਸਾਡੇ ਲੇਖ ਨਾ ਬਦਲੇ ਜਾਣ। ਸਿੰਘ ਸਰਨ ਕਤ ਜਾਈਐ। ਕਹਿੰਦੇ ਸ਼ੇਰ ਦੀ ਸ਼ਰਨ ਦੇ ਵਿੱਚ ਬੈਠਾ ਹੋਵੇ ਬੰਦਾ, ਜੋ ਜੰਬਕ ਗਰਾਸੈ, ਜੰਬਕ ਕਹਿੰਦੇ ਆ ਬਘਿਆੜ ਨੂੰ, ਗਿੱਦੜ ਨੂੰ। ਕਹਿੰਦੇ ਸ਼ੇਰ ਦੀ ਸ਼ਰਨ 'ਚ ਆਇਆ ਕੀ ਫਾਇਦਾ ਜੇ ਗਿੱਦੜ ਹੀ ਖਾ ਗਿਆ। ਗੁਰੂ ਨਾਨਕ ਪਾਤਸ਼ਾਹ ਤੁਹਾਡੀ ਸ਼ਰਨ ਦੇ ਵਿੱਚ ਬੈਠੇ ਆ, ਜੇ ਲੇਖ ਨਾ ਬਦਲੇ, ਕਰਮ ਨਾ ਬਦਲੇ, ਫਿਰ ਕੀ ਫਾਇਦਾ? ਹੁਣ ਇਹ ਕਹਿ ਕੌਣ ਸਕਦਾ ਹੈ? ਜਿਹੜਾ ਉਹਨੂੰ ਇੱਕ ਮਨ ਇੱਕ ਚਿੱਤ ਅਰਾਧਦਾ ਹੋਵੇ, ਜਿਹਨੇ ਸਵੇਰੇ ਉੱਠਣਾ ਹੀ ਨਹੀਂ, ਭਗਵਾਨ ਨੂੰ ਯਾਦ ਹੀ ਨਹੀਂ ਕਰਨਾ, ਉਹਨੂੰ ਅਰਾਧਣਾ ਹੀ ਨਹੀਂ, ਚੌਂਕੜਾ ਲਾਉਣਾ ਹੀ ਨਹੀਂ, ਸੁੰਨ ਸਮਾਧੀ 'ਚ ਜਾਣਾ ਹੀ ਨਹੀਂ, ਉਹ ਥੋੜ੍ਹਾ ਕਹਿ ਸਕਦਾ। ਹੁਣ ਗੁਰਬਾਣੀ ਵੀ ਕਹਿੰਦੀ ਹੈ, ਜਿਹਾ ਬੀਜੈ ਸੋ ਲੁਣੈ ਮੱਥੈ ਜੋ ਲਿਖਿਆ। ਆਪਾਂ ਪਿਛਲੇ ਐਤਵਾਰ ਵੀ ਵਿਚਾਰ ਕੀਤੀ ਸੀ, ਬਾਰਾਂ ਮਾਹਾਂ ਦੇ ਵਿੱਚ ਆਉਂਦਾ ਹੈ, ਆਹਾੜ ਦੇ ਮਹੀਨੇ ਦੇ ਵਿੱਚ ਇਹ ਪੰਕਤੀ ਆਉਂਦੀ ਹੈ। ਜਿਹਾ ਬੀਜੈ, ਤੂੰ ਜੋ ਬੀਜਿਆ ਉਹ ਲੇਖਾਂ ਦੇ ਰੂਪ ਦੇ ਵਿੱਚ ਤੇਰੇ ਕਰਮਾਂ ਦੇ ਮੱਥੇ ਜੋ ਲਿਖਿਆ, ਤੇਰੇ ਮੱਥੇ ਦੇ ਉੱਤੇ ਭਗਵਾਨ ਨੇ ਲਿਖ ਦਿੱਤਾ। ਫਿਰ ਪੰਕਤੀ ਆਉਂਦੀ ਹੈ, ਕਰ ਕਰ ਕਰਨਾ ਲਿਖ ਲੈ ਜਾਹੋ। ਕਰ ਕਰ ਕਰਨਾ, ਤੂੰ ਕਰਮ ਕਰ, ਜਿਉਂ-ਜਿਉਂ ਤੂੰ ਕਰਮ ਕਰੀ ਜਾਂਦਾ, ਬੀਜ ਬੋਈ ਜਾਂਦਾ, ਭਗਵਾਨ ਤੇਰੇ ਲੇਖ ਲਿਖੀ ਜਾਂਦਾ। ਹੁਣ ਬੰਦਾ ਕਵੇ ਵੀ ਮੈਂ ਕਿਸੇ ਨੂੰ ਤੰਗ ਨਹੀਂ ਕੀਤਾ, ਮੈਂ ਕਿਸੇ ਦਾ ਦਿਲ ਨਹੀਂ ਦੁਖਾਇਆ, ਤੇ ਮੇਰੀ ਜ਼ਿੰਦਗੀ 'ਚ ਦੁੱਖ ਕਿਉਂ, ਜਾਂ ਮੇਰੇ ਨਾਲ ਆਹ ਘਟਨਾ ਕਿਉਂ ਵਾਪਰ ਗਈ? ਨਹੀਂ ਭਾਈ, ਇਹ ਦੁਨੀਆਦਾਰੀ ਤਾਂ ਕਿਸੇ ਨਾਲ ਕੋਈ ਠੱਗੀ ਫਰੇਬ ਧੋਖਾ ਕਰ ਸਕਦੀ ਹੈ, ਪਰ ਜਿਹੜਾ ਭਗਵਾਨ ਦਾ ਕੰਡਾ ਹੈ ਨਾ, ਉਹ ਸੁਨਿਆਰੇ ਦੇ ਕੰਡੇ ਵਾਂਗ ਹੈ। ਮਾਸਾ ਮਾਸਾ ਤੋਲਾ ਤੋਲਾ ਵੀ ਤੋਲਦਾ ਹੈ।
ਜੇ ਤੁਹਾਨੂੰ ਕਿਸੇ ਕਾਰਨ ਕਿਸ ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਆਏ ਨੇ ਨਾ, ਤਾਂ ਤੁਹਾਡੇ ਕਾਰਨ ਕਿਸੇ ਦਾ ਦਿਲ ਰੋਇਆ ਹੋਊਗਾ। ਜੇ ਤੁਹਾਡੇ ਜੀਵਨ ਦੇ ਵਿੱਚ ਕੋਈ ਦੁੱਖ ਆਇਆ ਹੈ, ਤਾਂ ਤੁਸੀਂ ਕਿਸੇ ਨੂੰ ਦੁੱਖ ਦਿੱਤਾ ਹੋਊਗਾ। ਇਹ ਨਹੀਂ ਹੋ ਸਕਦਾ ਵੀ ਤੁਸੀਂ ਕਿਸੇ ਨੂੰ ਦੁੱਖ ਨਾ ਦਿੱਤਾ ਹੋਵੇ ਤੇ ਤੁਹਾਨੂੰ ਦੁੱਖ ਮਿਲ ਜਾਵੇ ਨਾ। ਇੱਕ ਤਿਲ ਨਹੀਂ ਭੰਨੈ ਘਾਲੇ। ਜੇ ਤੁਸੀਂ ਇੱਕ ਵਾਰ ਵਾਹਿਗੁਰੂ ਕਹਿੰਦੇ ਹੋ ਨਾ, ਇੱਕ ਤਿਲ ਜਿੰਨੀ ਘਾਲਣਾ ਘਾਲਦੇ ਹੋ, ਉਹਦੇ ਘਰ ਤੇ ਸੇਵਾ ਕਰਦੇ ਹੋ, ਉਹ ਉਹ ਤੁਹਾਡਾ ਇਵਜ ਨਹੀਂ ਰੱਖਦਾ। ਇਹ ਧਰਤੀ ਦੇ ਵਿੱਚ ਗੁਣ ਹੈ ਵੈਸੇ, ਕੋਈ ਪਾਪ ਕਰ ਲੇ, ਪੁੰਨ ਕਰ ਲੇ, ਉਜਾਗਰ ਕਰ ਦਿੰਦੀ ਹੈ। ਫਲ ਤੁਹਾਨੂੰ ਮਿਲਣਾ ਹੀ ਮਿਲਣਾ ਹੈ, ਅਵਸ਼ਯ ਮਿਲਣਾ ਹੈ। ਹੁਣ ਮਿਲ ਜੇ ਚਾਹੇ ਬਾਅਦ ਚ ਮਿਲ ਜੇ। ਪਾਤਸ਼ਾਹ ਕਹਿੰਦੇ ਕਰ ਕਰ ਕਰਣਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ। ਕਹਿੰਦੇ ਆਪ ਬੀਜ ਕੇ ਆਪ ਹੀ ਖਾ ਰਹੇ ਆ, ਆ ਬੀਜ ਰਹੇ ਆ, ਫਿਰ ਜਦੋਂ ਲਿਖਿਆ ਗਿਆ ਇਹ ਖਾਵਾਂਗੇ ਆਪਾਂ। ਫਿਰ ਹੁਣ ਲੇਖ ਬਦਲ ਕੌਣ ਸਕਦਾ ਹੈ? ਫਿਰ ਪਾਤਸ਼ਾਹ ਕਹਿੰਦੇ ਲੇਖ ਬਦਲ ਸਕਦਾ ਹੈ ਅਕਾਲ ਪੁਰਖ, ਜਿਹਨੇ ਲੇਖ ਲਿਖੇ ਹੋਣ, ਜਾਂ ਉਹ ਸਤਿਗੁਰ ਜੋ ਅਕਾਲ ਪੁਰਖ ਦੇ ਰੂਪ ਨੇ, ਅਕਾਲ ਪੁਰਖ ਦਾ ਜੋ ਰੂਪ ਨੇ ਨਾ ਸਤਿਗੁਰ ਗੁਰੂ, ਉਹ ਤੁਹਾਡੇ ਲੇਖ ਬਦਲ ਸਕਦਾ ਹੈ। ਤੇ ਜਾਂ ਉਹ ਜੋ ਰੱਬ ਵਿੱਚ ਸਮਾਇਆ ਹੋਵੇ ਮਹਾਂਪੁਰਸ਼ ਸੰਤ, ਉਹ ਤੁਹਾਡੇ ਲੇਖ ਬਦਲ ਸਕਦਾ ਹੈ। ਪਾਤਸ਼ਾਹ ਕਹਿੰਦੇ ਜਿਨ੍ਹਾਂ ਨ ਵਿਸਰੈ ਨਾਮ ਸੇ ਘਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਜਿਹੜੇ ਸਾਈਂ ਵਰਗੇ ਨੇ ਨਾ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਅਕਾਲ ਪੁਰਖ ਚੌਂਕੜਾ ਮਾਰੀ ਬੈਠਾ ਹੈ, ਉਹ ਤੁਹਾਡੇ ਲੇਖ ਬਦਲ ਸਕਦੇ ਨੇ। ਛੇਵੇਂ ਪਾਤਸ਼ਾਹ ਦਾ ਅਵਤਾਰ ਪੁਰਬ ਹੈ।